ਸੰਗਤ ਦੋ ਘੜੀਆਂ ਜਾਣਾ ਵਿਛੜ ਭਰਾਵੋ ਮੇਲਾ। ਸਤ ਸੰਗਤ ਦੋ ਘੜੀਆਂ ਜਾਣਾ ਵਿਛੜ ਭਰਾਵੋ ਮੇਲਾ। ਬੰਦੇ ਨਾਮ ਸਿਮਰ ਲੈ ਓਏ, ਓ ਬੰਦੇ ਨਾਮ ਸਿਮਰ ਲੈ ਓਏ, ਤੇਰੇ ਹੱਥ ਨਹੀਂ ਆਉਣਾ ਵੇਲਾ। ਸਤ ਸੰਗਤ ਦੋ ਘੜੀਆਂ ਜਾਣਾ ਵਿਛੜ ਭਰਾਵੋ ਮੇਲਾ। ਸਤ ਸੰਗਤ ਦੋ ਘੜੀਆਂ ਜਾਣਾ, ਓ ਸਤ ਸੰਗਤ ਦੋ ਘੜੀਆਂ ਜਾਣਾ ਵਿਛੜ ਸੰਗਤ ਜੀ ਮੇਲਾ। ਸਤ ਸੰਗਤ ਦੋ ਘੜੀਆਂ। ਬੰਦੇ ਨਾਮ ਸਿਮਰ ਲੈ ਓਏ, ਤੇਰੇ ਹੱਥ ਨਹੀਂ ਆਉਣਾ ਵੇਲਾ। ਬੰਦੇ ਨਾਮ ਸਿਮਰ ਲੈ ਓਏ, ਤੇਰੇ ਹੱਥ ਨਹੀਂ ਆਉਣਾ ਵੇਲਾ। ਸਤ ਸੰਗਤ ਦੋ ਘੜੀਆਂ ਜਾਣਾ ਵਿਛੜ ਭਰਾਵੋ ਮੇਲਾ।